ਰੈੜੀ ਬਾਰੇ ਕੇ ਪਿੰਡ ਦੀ ਸਾਂਝੀ ਸੱਥ ਦੇ ਐਨ ਮੋਹਰਲੀ ਕਰਿਆਨੇ ਦੀ ਛੋਟੀ ਜਿਹੀ ਦੁਕਾਨ ਕਰ ਰਹੇ ਬੂਟੇ ਸ਼ਾਹ ਦਾ ਵੱਡਾ ਮੁੰਡਾ ਪੜ੍ਹਾਈ ਵਿੱਚ ਹੁਸ਼ਿਆਰ ਹੋਣ ਕਰ ਕੇ ਵਕੀਲੀ ਪਾਸ ਕਰ ਫ਼ਿਰੋਜ਼ਪੁਰ ਕਚਹਿਰੀ ਵਿੱਚ ਪ੍ਰੈਕਟਿਸ ਕਰਨ ਲੱਗਾ ਸੀ। ਬੂਟੇ ਸ਼ਾਹ ਦਾ ਛੋਟਾ ਮੁੰਡਾ ਬਚਪਨ ਤੋਂ ਹੀ ਪੜ੍ਹਨ-ਲਿਖਣ ਵਿੱਚ ਕਮਜ਼ੋਰ ਹੋਣ ਕਰਕੇ ਭਾਵੇਂ ਮਸਾਂ ਹੀ ਪਾਸ ਕਰ ਕੇ ਸਕੂਲ ਜਾਣ ਤੋਂ ਇਨਕਾਰੀ ਹੋ ਚੁੱਕਾ ਸੀ, ਪਰ ਉਹ ਕਿਸੇ ਕਿਸਮ ਦਾ ਫ਼ਿਕਰ-ਫ਼ਾਕਾ ਨਾ ਰੱਖਣ, ਖੁੱਲ੍ਹਾ ਖਾਣ-ਪੀਣ, ਘੁੰਮਣ ਸਦਕਾ ਸਿਹਤ ਪੱਖੋਂ ਚੰਗਾ ਜਰਵਾਣਾ ਜ਼ਰੂਰ ਸੀ। ਅਕਸਰ ਬੂਟਾ ਸ਼ਾਹ ਜਦ ਵੀ ਕਿਸੇ ਨਾਲ ਆਪਣੇ ਪੁੱਤਰਾਂ ਬਾਬਤ ਸਰਸਰੀ ਗੱਲ ਕਰਦਾ ਤਾਂ ਉਹ ਵਕੀਲ ਮੁੰਡੇ ਨੂੰ ਡਾਢਾ ਹੀ ਸਿਆਣਾ ਅਤੇ ਲਾਇਕ ਕਹਿ ਵਡਿਆਉਂਦਾ ਅਤੇ ਛੋਟੇ ਨੂੰ ਬੁੱਧੂ, ਲੁੱਟਰ ਜਾਂ ਲਫੰਡਰ ਕਹਿ ਆਪਣੇ ਮਨ ਦਾ ਗੁੱਬ-ਗੁਬਾਰ ਜ਼ਰੂਰ ਹੀ ਕੱਢ ਲੈਂਦਾ ਸੀ। ਇੱਕ ਸ਼ਾਮ ਦੇ ਘੁਸਮੁਸੇ ਰਿਮਝਿਮ ਜਿਹੇ ਵਾਲੇ ਮੌਸਮ ਸਮੇਂ ਬੂਟਾ ਸ਼ਾਹ ਆਪਣੇ ਦੋਹਾਂ ਬੇਟਿਆਂ ਨਾਲ ਆਪਣੀ ਇਸੇ ਹੀ ਦੁਕਾਨ ਉੱਤੇ ਬੈਠਾ ਕਿਸੇ ਗ੍ਰਾਹਕ ਨੂੰ ਸੌਦਾ-ਪੱਤਾ ਦੇ ਰਿਹਾ ਸੀ ਕਿ ਨਹਿਰ ਵਾਲੀ ਪੱਤੀ ਦੇ ਨਸ਼ੇ ਨਾਲ ਟੁੰਨ ਹੋ ਕੇ ਆਏ ਨੌਜਵਾਨ ਗ੍ਰਾਹਕ ਦੀ ਖਰਵੀ ਬੋਲੀ, ਮਾੜੇ ਵਿਹਾਰ ਸਦਕਾ ਬੂਟਾ ਸ਼ਾਹ ਨੇ ਉਧਾਰ ਸੌਦਾ ਦੇਣੋਂ ਸਾਫ਼ ਇਨਕਾਰ ਕਰ ਦਿੱਤਾ, ਜਿਸ ਤੋਂ ਚਿੜ ਕੇ ਉਸ ਨਸ਼ੇੜੀ ਨੌਜਵਾਨ ਨੇ ਆਪੇ ਤੋਂ ਬਾਹਰ ਹੁੰਦਿਆਂ ਪੈਂਦੀ ਸੱਟੇ ਹੀ ਬੂਟਾ ਸ਼ਾਹ ਨੂੰ ਦੋ-ਤਿੰਨ ਗਾਲ੍ਹਾਂ ਕੱਢ ਦਿੱਤੀਆਂ। ਭਾਵੇਂ ਕੋਲ ਬੈਠੇ ਵੱਡੇ ਵਕੀਲ ਪੁੱਤ ਨੇ ਨਸ਼ੇੜੀ ਨੂੰ ਰੈੜੀ ਥਾਣੇ ਕੇਸ ਦਰਜ ਕਰਵਾਉਣ, ਫਲਾਣੀ-ਫਲਾਣੀ ਧਾਰਾ ਲਗਾਉਣ ਅਤੇ ਸਖ਼ਤ ਸਜ਼ਾ ਦਿਵਾਉਣ ਦਾ ਰੋਹਬ ਦੀ ਝਾੜਿਆ, ਪਰ ਨਸ਼ੇੜੀ ਮੁੰਡਾ ਤਾਂ ਸਭ ਕਾਸੇ ਅਣਸੁਣਿਆ ਕਰ ਹੋਰ ਵਧੇਰੇ ਅਨਾਪ-ਸ਼ਨਾਪ ਬੋਲਣ ਉੱਤੇ ਉਤਾਰੂ ਹੋ ਚੁੱਕਾ ਸੀ ਡੰਡੀ। ਆਪਣੇ ਪਿਤਾ, ਵੱਡੇ ਭਰਾ ਦੀ ਲਗਾਤਾਰ ਹੁੰਦੀ ਬੇਇੱਜ਼ਤੀ ਦੇਖ ਜਦ ਕੋਲ ਹੀ ਬੈਠੇ ਛੋਟੇ ਪੁੱਤ ਤੋਂ ਰਿਹਾ ਨਾ ਗਿਆ ਤਾਂ ਉਸ ਨੇ ਹੁਣ ਤੱਕ ਜੁੜ ਚੁੱਕੇ ਹੋਰ ਗ੍ਰਾਹਕਾਂ ਲੋਕਾਂ ਦੇ ਰੋਕਦਿਆਂ-ਰੋਕਦਿਆਂ ਨਸ਼ੇੜੀ ਨੂੰ ਦੁਕਾਨ ਤੋਂ ਬਾਹਰ ਧੂੰਹਦਿਆਂ ਗੱਲ੍ਹਾਂ ਉੱਤੇ ਤਿੰਨ-ਚਾਰ ਲਫੇੜੇ ਘਸੁੰਨ ਜੜ ਦਿੱਤੇ ਡੰਡੀ। ਹੁਣ ਅਕਲ ਟਿਕਾਣੇ ਆਉਣ, ਹੋਰ ਲਫੇੜਿਆਂ ਤੋਂ ਡਰ ਅਤੇ ਮੁਆਫ਼ੀ ਮੰਗਣ ਦੀ ਦੁਹਾਈ ਪਾਉਂਦਾ ਨਸ਼ੇੜੀ ਮੁੰਡਾ ਫ਼ੌਰਨ ਹੀ ਉੱਥੋਂ ਆਪਣੀ ਜਾਨ ਖ਼ਲਾਸੀ ਕਰਵਾ ਰਫ਼ੂ-ਚੱਕਰ ਹੋ ਚੁੱਕਾ ਸੀ ਡੰਡੀ। ਇਹ ਸਭ ਵੇਖ-ਸੁਣ ਉੱਥੇ ਖੜ੍ਹਾ ਸਰਬਣ ਪ੍ਰਧਾਨ ਬੋਲਿਆ, "ਦੇਖ ਭਾਈ ਬੂਟੇ ਸ਼ਾਹ, ਕਹਾਵਤ ਤਾਂ ਬੜੀ ਸੁਣੀ ਆ ਕਿ ਬਈ ਰੱਬ ਨੇੜੇ ਕੇ ਘਸੁੰਨ। ਜਿਹੜੇ ਆਪਣੇ ਲਾਡਲੇ ਵਕੀਲ ਪੁੱਤ ਦੀ ਤੂੰ ਸਲਾਹੁਤਾ ਕਰਦਾ ਨਹੀਂ ਸੀ ਥੱਕਦਾ, ਉਹ ਤਾਂ ਆਪਣੀ ਵਕੀਲੀ ਹੀ ਘੋਟਦਾ ਰਹਿ ਗਿਆ, ਪਰ ਜਿਸ ਛੋਟੇ ਪੁੱਤ ਨੂੰ ਤੂੰ ਨਲਾਇਕ, ਲੁੱਟਰ, ਲਫੰਡਰ ਕਹਿ ਕੇ ਭੰਡਦਾ ਸੀ, ਅੱਜ ਉਸ ਨੇ ਅਣਖੀ ਪੁੱਤ ਨੇ ਹੀ ਪਿਓ ਦੀ ਬੇਇੱਜ਼ਤੀ ਕਰਦੇ ਸ਼ਰਾਬੀ ਕਬਾਬੀ ਨੂੰ ਘਸੁੰਨਾਂ ਨਾਲ ਕਰਾਰਾ ਸਬਕ ਸਿਖਾ ਮੁਆਫ਼ੀਆਂ ਮੰਗਣ ਅਤੇ ਇੱਥੋਂ ਭੱਜਣ ਲਈ ਮਜਬੂਰ ਡੰਡੀ। ਹਾਲੇ ਸਰਵਣ ਸਿਉਂ ਪ੍ਰਧਾਨ ਦੇ ਬਾਕੀ ਸ਼ਬਦ ਉਸਦੇ ਮੂੰਹੋਂ ਨਿਕਲ ਹੀ ਰਹੇ ਸਨ ਕਿ ਹੁਣ ਖ਼ੁਦ ਬੂਟਾ ਸ਼ਾਹ, ਉੱਥੇ ਜੁੜ ਚੁੱਕੇ ਗ੍ਰਾਹਕ, ਤਮਾਸ਼ਬੀਨ ਲੋਕ।